ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਅੱਜ ਪਹੁੰਚੇ ਵੇ ਪਹਿਲਾਂ ਮੋਟਰ ਪਰ, ਔਰ ਇਹ ਕਹੀ ਲੈ ਕੇ ਜਾਣੀ ਉਰੇ ਤੇ। ਅੱਜ ਘਰਾਂ ਟਾਈਲਾਂ ਵਾਲਾ ਆਇਆ ਵਾ ਤੇ ਦਿਹਾੜੀਆ ਵੀ ਮਿਲ ਗਿਆ। ਉਹ ਕਹਿੰਦਾ ਚੱਲ ਕਹੀ ਮਸਾਲਾ ਜਿਹਾ ਰਲਾਉਣਾ ਹੋਣਾ ਉਹਨਾਂ ਨੇ, ਕਹਿੰਦਾ ਕਹੀ ਚਾਹੀਦੀ। ਕਹੀ ਘਰ ਤੇ ਮੈਂ ਮੋਟਰ ਪਰ ਚੱਕ ਲਿਆ ਸੀਗਾ ਸਾਰੀਆਂ, ਤੇ ਹੁਣ ਲੈ ਕੇ ਚੱਲੀਏ ਘਰ ਨੂੰ ਕਹੀ। ਤੇ ਪਹਿਲਾਂ ਦਿਖਾਵਾਂ ਤੁਹਾਨੂੰ, ਸਬਜ਼ੀਆਂ ਲੱਗਣ ਲੱਗ ਗਈਆਂ ਮੋਟਰ ਪਰ। ਇੱਕ ਤਾਂ ਇੱਧਰ ਕੱਦੂ ਤਿਆਰ ਹੋ ਰਿਹਾ, ਉਹ ਕਿੱਥੇ ਗਿਆ? ਇੱਧਰਲਾ ਛੱਡੋ ਜੀ, ਤੁਹਾਨੂੰ ਇੱਧਰਲਾ ਦਿਖਾਉਂਦਾ। ਦੇਖੋ, ਆਹ ਹੋ ਗਿਆ ਨਾ ਕੱਦੂ ਬੜਾ। ਮਸਾਂ ਲੱਗਣ ਲੱਗੇ, ਇੱਕ ਕੱਦੂ ਲੱਗਿਆ, ਇੱਕ ਦੋ ਕੁ ਹੋਰ ਲੱਗੇ ਵੀ ਸੀਗੇ, ਲੱਭਣੇ ਪੈਣੇ, ਉਰੇ ਕਿਤੇ ਸੀਗੇ। ਤੇ ਬਾਕੀ ਉੱਧਰ ਵੀ ਉਹ ਮਿਰਚਾਂ ਲੱਗ ਗਈਆਂ ਦੋ ਕੁ ਇੱਧਰ ਵੀ ਬੂਟਿਆਂ ਨੂੰ। ਤੇ ਇੱਧਰ ਨਹੀਂ ਲੱਗ ਰਹੀਆਂ ਹਲੇ। ਇਹ ਵੀ ਖਾਲੀ ਹੋਈਆਂ ਵੀ ਆਪਣੇ ਬੈਂਗਣੀਆਂ। ਤੇ ਮਿਰਚਾਂ ਦਾ ਆਪਣੇ ਇੰਨੇ ਵਾ, ਮਿਰਚਾਂ ਵਾਧੂ ਲੱਗ ਰਹੀਆਂ ਉੱਥੇ ਸਾਹਮਣੇ। ਤੇ ਹੁਣ ਚੱਲੀਏ ਪਹਿਲਾਂ ਘਰ ਨੂੰ, ਉਹ ਵੀ ਉਡੀਕ ਰਹੇ ਮਿਸਤਰੀ, 9 ਵੱਜ ਗਏ। ਇਹਨੂੰ ਅੱਜ ਦੇਖਦੇ, ਮੰਮੀ ਜੀ ਨੂੰ ਪੁੱਛ ਕੇ, ਕਿੱਡਾ ਕੁ ਬੜਾ ਕੱਦੂ ਬਹੁਤ ਹੈ ਸਬਜ਼ੀ ਬਣਾਉਣੇ ਨੂੰ। ਇਹ ਦੋ ਕੁ ਦਿਨ ਹੋਰ ਰੱਖ ਦੇਣਾ, ਐਨ ਫੁੱਲ ਜਾਣਾ ਇਹਨੇ। ਚੱਲੀਏ ਘਰ ਨੂੰ। ਤੇ ਲੋ ਜੀ, ਆਹ ਸਾਈਡ ਨੂੰ ਲਾਉਣੀ ਟਾਇਲ, ਇਹਦੀ ਢਾਲ ਇੱਧਰ ਨੂੰ ਪਾਰਕਿੰਗ ਰੱਖ ਦੇਣੀ ਨਾ, ਮੀਂਹ ਮੂੰਹ ਪਈ ਗਿਆ, ਪਾਰਕ 'ਚ ਪਾਣੀ ਗਿਰੀ ਜਾਊਗਾ ਆਪਣਾ। ਬੰਦਾ ਠੀਕ ਹੈ ਜੀ ਜਿਹੜਾ ਅੱਜ ਆਇਆ?
ਹਾਂ, ਠੀਕ ਹੈ, ਠੀਕ ਹੈ ਯਾਰ।
ਹਾਂ, ਮਿਲਦੇ ਨਹੀਂ, ਇਹ ਵੀ ਬੜਾ ਔਖਾ ਮਿਲਿਆ। ਬੰਦਾ ਹੈਗਾ ਸਾਡਾ ਗੰਗਾ ਰਾਮ। ਗੰਗਾ ਜੀ। ਲਓ ਜੀ, ਅੱਧਾ ਅੱਧਾ ਟੁਕੜੇ ਲਾ ਦੇਣੇ ਇਹਨਾਂ ਨੇ। ਉਹ ਸਿਰੇ ਤੱਕ ਸਾਰੀ ਘੁਮਾ ਦੇਣੀ, ਉਹ ਮੋੜ ਤੱਕ ਲਾ ਦੇਣੀ, ਉਹ ਪੱਥਰ ਤੱਕ, ਜੋ ਕੰਧ ਦਾ ਪੱਥਰ ਖਤਮ ਹੁੰਦਾ, ਉਹ ਤੱਕ ਸਾਰੀ ਟਾਇਲ ਘੁਮਾ ਦੇਣੀ। ਬਾਕੀ ਅੱਜ ਸ਼ਾਮ ਨੂੰ ਜਿਹੜੀ ਵੀ ਬੇਫਾਲਤੂ ਟਾਈਲਾਂ, ਇਹ ਸਾਰੀਆਂ ਮੋਟਰ 'ਤੇ ਪਜਾ ਦੇਣੀਆਂ। ਉਹ ਲੱਕੜੀਆਂ ਵੀ ਸਿੱਟੀ, ਉਹ ਵੀ ਮੋਟਰ 'ਤੇ ਰੱਖ ਦੇਣੀਆਂ, ਡਰੰਮ ਵੀ ਪਜਾਈਏ, ਕਿਉਂਕਿ ਕੱਲ੍ਹ ਨੂੰ ਇਹ ਕਹਿੰਦੇ ਟਾਈਲਾਂ ਸਾਫ਼ ਕਰਨ ਲੱਗਣੀਆਂ।
ਚੱਲ ਵਧੀਆ, ਟਾਈਲਾਂ ਵਾਲਾ ਆਪਣਾ ਕੰਮ ਫਿਰ ਨਿਬੜ ਜੂਗਾ। ਇਹ ਤੇ ਬਾਅਦ ਸਿਰਫ ਆਪਣਾ ਦਰਵਾਜ਼ਿਆਂ ਦਾ ਤੇ ਰੰਗ ਦਾ, ਉਹ ਡੈਡੀ ਜੀ ਦੇ ਆਏ ਤੇ ਹੀ ਹੋਣਾ। ਇੰਨੇ ਆਪਣਾ ਟਾਈਲਾਂ ਵਾਲਾ ਕੰਮ ਸਾਰਾ ਨਿਬੜ ਜਾਊਗਾ। ਬਸ ਟਾਈਲਾਂ ਫਰੰਟ ਮੂਹਰੇ ਵਾਲੀ ਰਹਿ ਜੂਗੀਆਂ, ਉਹ ਬਾਅਦ ਚੋਂ ਦੇਖਾਂਗੇ। ਲੋ ਜੀ, ਉਹ ਇੱਕ ਟਾਇਲ ਰਹਿ ਗਈ ਵਾ ਉਹ ਖੁੰਝੇ ਲੱਗਣੇ ਨੂੰ, ਤੇ ਹੁਣ ਕਟਿੰਗ ਕਰਨ ਲੱਗੇ ਹੋਏ ਆ। ਧੁੱਪ ਤਾਂ ਐਨ ਤਿੱਖੀ ਅੱਜ, ਪਰ ਥੋੜੀ ਥੋੜੀ ਹਵਾ ਚੱਲਦੀ ਮਿੱਠੀ ਮਿੱਠੀ। ਵੈਸੇ ਕੂਲਰ ਲਾਇਆ ਵਾ ਇੱਧਰ ਨੂੰ, ਗਰਮੀ ਹਵਾ ਤੇ ਨਾ ਗਰਮੀ ਤੇ। ਤੇ ਲੋ ਜੀ, ਘਰ ਤੋਂ ਸਿੱਧਾ ਫੇਰ ਮੋਟਰ ਪਾ ਕੇ ਮਿਰਚਾਂ ਦਾ ਮੋਟਰ ਪਰ ਤੇ ਮਿਰਚਾਂ ਤੋੜ ਕੇ ਲੈ ਕੇ ਆਉਣੀਆਂ। ਮੈਂ ਚਲੋ ਚੱਲਦੇ ਆ। ਇੱਧਰਲੀ ਸਾਈਡ ਮੂਹਰੇ ਲੱਗੀ ਹੋਈ ਬਹੁਤ ਹੀ।
ਆ ਮਿਰਚਾਂ ਵਧੀਆ ਆ ਵੀ।
ਕਿਹੜੀਆਂ?
ਆਹ ਕੌੜੀ ਬਹੁਤ ਆ।
ਪਿਛਲੇ ਵਾਲੀਆਂ?
ਨਿੰਬੂ ਲੱਗੇ ਵੀ ਖਾਸੇ ਆ ਤਾਂ।
ਨਿੰਬੂ ਦੇਖਦੇ ਹੁਣ ਪੱਕੂਗੇ ਜ਼ਿਆਦਾ।
ਉਹੀ ਤੇ ਬਾਅਦ ਲੱਗਦੇ ਆ ਇਹ।
ਇਹ ਲੱਗ ਬਰੀਡ।
ਸਿਆਲ ਚ ਕੰਮ ਆਉਂਦੇ ਆ।
ਸਿਆਲ 'ਚ ਕੰਮ ਹੁੰਦੇ।
ਇਹ ਲਾ ਕੇ ਬਾਅਦ ਚ ਆਉਂਦੇ ਕੰਮ।
ਹਾਂ, ਕੱਦੂ ਵੀ ਤੋੜੇ ਲੈਣਾ। ਮੰਮੀ ਕਹਿੰਦੇ ਕੱਦੂ ਬਹੁਤ ਹੈ, ਜ਼ਿਆਦਾ ਬੜਾ ਕਹਿੰਦੇ ਖਰਾਬ ਨਾ ਹੋ ਜਾਵੇ। ਸਪਰੇਅ ਕਰੀ ਤੀ ਇੱਕ ਨਾ, ਖਰਾਬ ਹੋ ਗਈ ਇੱਕ ਆਹ ਤਾਂ। ਆਹ ਲੈ ਜਾਣਾ ਹੁਣ ਘਰ ਨੂੰ। ਚਾਕੂ ਕੱਢਦੇ ਅੰਦਰ ਤੇ, ਐ ਵੱਢ ਨਹੀਂ ਹੁੰਦਾ, ਹੱਥਾਂ 'ਤੇ ਚੁੱਭਦੇ ਕੰਡੇ ਜਿਹੇ ਉਹਦੇ। ਮੋਟਰ 'ਤੇ ਤਾਂ ਐਨ ਠੰਡੀ ਠੰਡੀ ਹਵਾ ਚੱਲਦੀ ਆ।
ਉਰੇ ਤਾਂ ਬਹੁਤ ਵਧੀਆ ਜੀ ਲੱਗਦਾ ਏ। ਹਾਲੇ ਮੱਛਰ ਕਰਕੇ ਨਹੀਂ ਆ ਹੁੰਦਾ।
ਹੈਗੇ ਇੱਕ ਬੂਟੇ ਜਿਹੇ ਮੱਛਰਾਂ ਜਿਹੜੇ ਨਾ ਹੀ ਆਉਂਦੇ ਉਹਦੇ ਨਾਲ।
ਹੈਂ?
ਉਹ ਲਿਆ ਕੇ ਲਾਉਂਗੇ, ਫੁੱਲ ਜਿਹੇ ਆਉਂਦੇ ਇੱਕ ਜਾਮਣੀ ਜਿਹੇ ਕਲਰ ਦੇ।
ਬਾ ਉਹ ਲਾਉਣਾ, ਉਹਦੇ ਮੱਛਰ ਨਹੀਂ ਆਊਗਾ ਫਿਰ, ਹਨਾ?
ਚੂਹੇ ਤੇ ਦੇਖਣਾ ਹੁਣ, ਦੇਖ ਲੈ ਆਪਣੇ ਬੈਠੇ ਬੈਠੇ ਦੋ ਚੂਹੇ ਨਿਕਲੇ ਆ।
ਭਾਈ ਹੁਣ ਆਏ ਨਹੀਂ ਹੁੰਦਾ, ਗੇੜਾ ਹੀ ਨਹੀਂ ਵੱਜਦਾ।
ਚੂਹਿਆਂ ਦਾ ਇਲਾਜ ਹੀ ਨਹੀਂ ਹੈ ਕੋਈ।
ਬਾਈ ਬਿਨਾ ਹੈ ਨਹੀਂ ਨਾ ਕੰਮ, ਹੋਰੇ ਆ ਨਹੀਂ ਹੁੰਦਾ।
ਹਾਂਜੀ।
ਅੱਗੇ ਤਾਂ ਆ ਜਾਂਦੇ ਤੇ।
ਬਾਕੀ ਚਲੋ ਹੁਣ ਚੱਲਦੇ ਘਰ ਨੂੰ, ਕੱਦੂ ਤੋੜ ਕੇ। ਜੱਟ ਨੇ ਇੱਧਰ ਤੋੜਨੀਆਂ ਮਿਰਚਾਂ। ਲੈ ਬਈ ਲੱਗ ਗਈ ਆਹ ਸਾਈਡ ਤਾਂ ਟਾਇਲ ਸਿਰੇ ਤੱਕ। ਸੀਮੈਂਟ ਲਾ ਕੇ ਲਾਤੀ, ਪਹਿਲਾਂ ਇੱਦਾਂ ਹੀ ਰੱਖੀਆਂ ਵੀ ਤੀਆਂ। ਤੇ ਲੋ ਜੀ, ਉੱਧਰ ਤੱਕ ਸਾਰੀ ਘੁੰਮ ਆਈ ਤੇ ਹੁਣ ਮੂਹਰੇ ਮੂਹਰੇ ਰਹਿ ਗਈ ਆਹ ਸਾਈਡ। ਤੇ ਉਰੇ ਪੀਸ ਕੱਟ ਕੇ ਲੱਗੂਗੇ। ਨਾਪ ਲੈ ਲੈ। ਕਿੱਥੇ ਕੁ ਤੱਕ ਛੱਡੂਗੇ ਜੀ?
ਹੈਂ?
ਪੂਰੀ ਐਨ ਜੜ ਤੱਕ ਤਾਂ ਨਹੀਂ ਲਾਉਣੀ?
ਇੱਧਰ, ਇੱਧਰ ਨੂੰ।
ਇੱਧਰ ਬਰਾਬਰ।
ਐਨ। ਹਾਂ। ਗੇਟ ਦੇਖ ਲੈਣ ਦਾ ਕਿੱਥੇ ਤੱਕ ਆਉਂਦਾ। ਦੇਖ ਲਿਆ?
ਖੋਲ ਕੇ ਦੇਖ ਲਿਆ।
ਬਸ ਠੀਕ ਹੈ ਫਿਰ ਤਾਂ। ਹਾਂਜੀ ਗੰਗਾ, ਠੀਕ ਹੈ, ਠੀਕ ਹੈ ਗੰਗਾ।
ਠੀਕ ਹੈ ਜੀ।
ਸੀਮਿੰਟ ਤਾਂ ਨਹੀਂ ਮੁੱਕਾ?
ਹਾਂ ਜੀ।
ਸੀਮਿੰਟ ਤਾਂ ਨਹੀਂ ਚਾਹੀਦਾ ਹੋਰ?
ਬਸ। ਕਿਤਨੇ ਟਾਈਮ ਮਿਸਤਰੀ?
ਸਾਰ ਲਿਓ ਯਾਰ, ਮੈਨੂੰ ਫੇਰ ਲੈ ਕੇ ਆਉਣਾ ਪੈਣਾ। ਮੈਂ ਸਵੇਰ ਦੇ ਦੋ ਟੋਟੇ ਚੱਕ ਲਿਆ, ਪੁੱਛੀ ਗਿਆ ਮੈਂ ਕਿੰਨੇ ਚਾਹੀਦੇ, ਕਹਿੰਦਾ ਇੱਕ ਨਾਲ ਸਰ ਜਾਣਾ, ਇੱਕ ਨਾਲ। ਮਿਸਤਰੀ ਵੀ ਅਜੇ ਭਸਿਆ ਵਾ ਪੂਰਾ। ਕਹਿੰਦਾ 3 ਦਿਨ ਹੋ ਗਏ ਤਾਂ ਕੰਮੇ ਨਹੀਂ ਹੋ ਰਿਹਾ ਤਾ, ਅੱਜ ਕੰਮ ਹੋਇਆ। ਲੈ ਬਈ। ਇੱਕ ਤਾਂ ਸਰਾ ਵਾਲਾ। ਪੀਸ ਘੁੰਮ ਗਿਆ ਉੱਥੇ ਐਂਡ ਵਿੱਚ। ਹਾਂ, ਦੇਖੋ। ਤਰਕੋਣਾ ਜਿਹਾ ਬਣ ਗਿਆ। ਇਹ ਸਾਡੀ ਇਹ ਕੰਧ ਸਿੱਧੀ ਨਹੀਂ ਹੈਗੀ, ਹੈ ਨਾ, ਉਹ ਸਿਰ ਜਿੱਕਣਾ ਜਿਹੜੀ ਸੜਕ ਮੁੜਦੀ ਹੈ, ਉੱਥੇ ਤੇ ਕੰਧ ਟੇਢੀ ਹੁੰਦੀ ਸਾਰੀ। ਇਹ ਇੱਧਰ ਜਿਹੜੀ ਉਹ ਅੱਗੇ ਅੱਗੇ ਇੱਧਰ ਨੂੰ ਜਗ੍ਹਾ ਘਟੀ ਜਾਂਦੀ, ਇੱਧਰ ਨੂੰ ਜਗ੍ਹਾ ਵਧੀ ਜਾਂਦੀ। ਹੁਣ ਸਾਡੀ ਇਹ ਕੰਧ ਐ ਸਿੱਧੀ ਹੁੰਦੀ ਤੇ ਉਰੇ ਆਉਣੀ ਤੀ ਉਰੇ ਤੱਕ, ਫੇਰ ਸਾਡੀ ਕੰਧ ਐ ਸਿੱਧੀ ਹੋਣੀ ਤੀ, ਫੇਰ ਇਹ ਜਗ੍ਹਾ ਬਾਹਰ ਬਚੀ ਜਾਣੀ ਤੀ ਫਾਲਤੂ। ਤੇ ਚਲੋ ਅੱਜ ਆਹ ਕੰਮ ਆਪਣਾ ਨਿਬੜ ਜਾਣਾ ਤੇ ਕੱਲ੍ਹ ਨੂੰ 2 ਦਿਨ ਦਾ ਕੰਮ ਹੋਰ ਹੈ। ਫਿਰ ਨਾ ਟਾਈਲਾਂ ਟੂਲਾਂ ਐਨ ਸਾਫ਼ ਕਰ ਦੇਣੀਆਂ। ਮੈਂ ਅੱਜ ਦੇਖਦਾ ਸ਼ਾਮ ਨੂੰ ਰਾਜੂ ਨੂੰ ਬੁਲਾ ਕੇ ਬੇਫਾਲਤੂ ਸਮਾਨ ਸਾਰਾ ਚੁਕਾ ਦੇਣਾ, ਜਿਹੜਾ ਉਹ ਲੱਕੜੀਆਂ ਚੁਕਾ ਦੇਣੀਆਂ ਸਾਰੀਆਂ, ਮੋਟਰ 'ਤੇ ਪਜਾ ਦੇਣੀਆਂ। ਆਹ ਟਾਈਲਾਂ ਟੂਲਾਂ ਸਾਰੀਆਂ ਅੰਦਰ ਰੱਖ ਦੇਣੀਆਂ। ਵੀ ਕੰਮ ਠੀਕ, ਜਿਹੜੀ ਟਾਇਲ ਲਿਖਣਾ ਡੱਬੇ ਇਹ ਅੰਦਰ ਰੱਖ ਦੇਣੇ, ਆਹ ਬਾਕੀ ਸਾਰੇ ਮੋਟਰ 'ਤੇ ਪਜਾ ਦੇਣੇ।
ਹੁਣ ਦੇਖਦੇ ਟਾਇਲ ਕਿੱਥੇ ਤੱਕ ਲੱਗਦੀ ਹੈ, ਉੱਥੇ ਲੱਗੇ ਤੋਂ ਬਾਅਦ ਦੇਖਦੇ ਆ। ਲੈ ਜੀ, ਇੱਧਰ ਤਾਂ ਅੰਕਲ ਨੇ ਗੱਲੇ ਬਣਾਤੀ ਤੇ ਡਾਊਨ ਕਰਕੇ ਟਾਇਲ ਲਾਤੀ ਉਰੇ। ਆ ਫਿਰ ਦੋਹੇ ਪਾਸੇ ਟਾਇਲ ਲੱਗ ਗਈ, ਵਿੱਚ ਕੁਛ ਫਸੂਗਾ ਨਹੀਂ।
ये भी है इसमें। थोड़ा और दो तीन डब्बा पानी डाल के बना लो उसको। वो वाला भर के डब्बा डाल दो पानी, तो आगे डब्बा वो वाला।
ਤੇ ਲੋ ਜੀ, ਧਰਮਿੰਦਰ ਤਾਂ ਲੰਘ ਗਿਆ, ਧਰਮਿੰਦਰ ਮਿਸਤਰੀ। ਤੇ ਆਨ ਕੋਨੇ ਕੋਨੇ ਮਿਲਾ ਗਿਆ ਹੈ ਨਾ, ਹੈ ਨਾ ਮੰਮੀ? ਇੱਧਰ ਵੀ ਰਹਿੰਦੀ ਸੀ ਖੁੰਝੇ ਟਾਇਲ ਲਾਉਣੇ ਨੂੰ। ਤੇ ਇੱਧਰ ਇਹ ਨੀਵੇਂ ਹੀ ਕਰ ਗਿਆ, ਕਹਿੰਦੇ ਉੱਚੀ ਕਰਕੇ ਲਾਉਂਦੇ ਵੇ ਸੈੱਟ ਨਹੀਂ ਬਹਿਣੀ ਸੀ।
ਬਹਿੰਦੀ ਨਹੀਂ ਤੀ, ਇਹਦੇ ਬਰਾਬਰ ਕਰ ਗਿਆ।
ਇਹਦੇ ਬਰਾਬਰ ਕਰਤੀ। ਹੈ ਨਾ, ਇੱਧਰ ਠੀਕ ਹੈ, ਨਹੀਂ ਉਹ ਟਾਇਲ ਉੱਚੀ ਹੋ ਜਾਣੀ ਤੀ, ਗੱਭੇ ਗੈਪ ਜਿਹਾ ਰਹਿਣਾ ਤਾ। ਕੋਈ ਚੀਜ਼, ਜਾਨਵਰ, ਕੋਈ ਸੱਪ, ਕੁਝ ਹੋਰ ਚੀਜ਼ ਵੜਨੇ ਦਾ ਵੀ ਡਰ ਰਹਿਣਾ ਤਾ। ਦੇਖੀ ਕਰਕੇ ਇਹਨੂੰ ਇੱਧਰ। ਫੜਿਓ ਮੰਮੀ। ਉੱਥੇ ਤੱਕ ਜਾ ਕੇ ਟਾਇਲ ਨਾ ਮੁੜ।
ਨਾ, ਫਰਕ ਰਹੂਗਾ। ਬਸ, ਬਸ, ਲੱਗ ਗਿਆ ਨਾਲ।
ਉੱਧਰ ਵੀ ਨਾਲ ਲੱਗ ਗਿਆ ਨਾ।
ਇੱਧਰ ਵੀ ਨਾਲ ਲੱਗ ਗਿਆ। ਪੂਰਾ ਪੂਰਾ ਹੀ ਕਰਿਆ ਉਹਨੇ।
ਰਬੜ ਜੀ ਲੱਗ ਜੂਗੀ। ਫਿਰ ਉਹੀ ਸਪੋਰਟ ਰੋਕ ਲੈਂਦੀ, ਫਿਰ ਇੱਧਰ ਆ ਕੇ ਵੱਜਦੀ ਹੈ।
ਆ ਰੋਕ ਲਿਆ।
ਇਹ ਵੀ ਰੋਕ ਲਿਆ ਉਰੇ। ਬਾਕੀ ਤਾਂ ਠੀਕ ਹੈ। ਹੁਣ ਉਹ ਖੁੰਝੇ ਸਾਈਡ 'ਤੇ ਵੀ ਟਾਇਲ ਲਾਤੀ, ਉਹ ਮੂਹਰੇ। ਤੇ ਆਹ ਸਾਈਡ ਨਾ, ਆਹ ਸਾਈਡ ਇੱਕਣਾ ਇੱਕਣਾ ਪੱਥਰ ਲੱਗਿਆ ਵਾ ਆਪਣਾ, ਇੱਦਾਂ ਆਹ ਸਾਈਡ ਪੱਥਰ ਲਵਾਵਾਂਗੇ। ਇਹ ਪੱਥਰ ਆਪਣਾ ਮੁੱਕ ਗਿਆ ਹਲੇ, ਇਹ ਪੱਥਰ ਮੰਗਾ ਕੇ ਬਾਅਦ ਚੋਂ ਫੇਰ ਲਵਾਵਾਂਗੇ ਨਾਲ ਨਾਲ। ਇਹਨੇ ਆਪਣੇ ਆਹ ਸਾਈਡ ਲੱਗ ਗਈ ਤੇ ਆਹ ਸਾਈਡ ਤੇ ਕੱਲ੍ਹ ਨੂੰ ਠੋਕਰ ਉਹ ਵੀ ਲਾ ਦੂੰਗਾ। ਠੋਕਰ ਕਿਆ ਹੋ ਗਿਆ ਆਪਣਾ ਸਟਾਰਟਿੰਗ। ਬਾਕੀ ਤੇ ਪੁੱਛ ਲਊਂਗਾ ਜੇ ਲਾਉਣੀ ਠੀਕ ਹੈ, ਨਹੀਂ ਇੱਦਾਂ ਹੀ ਠੀਕ ਹੈ। ਵੈਸੇ ਉਹ ਪਿਛਲੀ ਸਾਈਡ ਦੇਖਣੇ ਤਾਂ ਕਿਨੇ ਆ, ਕੋਈ ਗਮਲੇ ਹੀ ਰੱਖ ਹੋਣੇ ਇਹਦੇ ਪਿਛਲੇ ਪਾਸੇ।
ਦੇਖ ਲਿਓ ਕੱਲ੍ਹ ਨੂੰ ਫਿਰ, ਨਹੀਂ ਸੀਮੈਂਟ ਭਰ ਹੋਊਗਾ ਨਾ।
ਹਾਂ, ਫਿਰ ਸੀਮੈਂਟ ਭਰ ਹੋਊਗਾ।
ਦਿਓ।
ਕੱਲ੍ਹ ਨੂੰ ਤਾਂ ਨਹੀਂ ਗੰਗਾ ਨੂੰ ਬੁਲਾਇਆ?
ਨਹੀਂ, ਕੱਲ੍ਹ ਨੂੰ ਹੁਣ ਆਪਣੇ ਬੱਚੇ ਲਿਆਉਣੇ, ਕਹਿੰਦਾ ਮੈਂ ਉਹੀ ਲਿਆਉਂਗਾ ਸਾਫ਼ ਕਰਨਾ।
ਕੱਲ੍ਹ ਨੂੰ ਕਰੂੰਗਾ ਟਾਈਲਾਂ ਸਾਫ਼ ਤੇ ਰਾਜੂ ਸਵੇਰੇ ਆਊਂਗਾ, ਸਵੇਰੇ ਚਕਾਊਂਗਾ ਫਟਾਫਟ। ਬਾਕੀ ਚੱਕਣਾ ਕਿ ਬਾ ਆਹੀ, ਇਹ ਤਾਂ ਟਾਈਲਾਂ ਚੱਲ ਉਰੀ ਰੱਖੂੰਗੇ, ਆਹ ਟਾਈਲਾਂ ਚੱਕ ਕੇ ਉਹ ਸਾਹਮਣੇ ਰੱਖਣੀ, ਇਹ ਤਾਂ ਬਾਅਦ ਚੋਂ ਰੱਖ ਹੋਣੀ ਆ। ਉਹ ਚੱਕ ਹੋਣਾ ਢੇਰ ਜਿਹੜਾ ਉੱਧਰਲਾ ਪਿਆ ਤੇ ਵਿੱਚ ਵਾਲੀਆਂ, ਚੱਲ ਇਹ ਵੀ ਹੌਲੀ ਹੌਲੀ ਚੱਕ ਹੋ ਜੂਗੀਆਂ। ਮੇਨ ਉਹ ਚਕਾ ਦੇਣੀ ਸਾਰੇ, ਇੱਕ ਡਰਮ, ਇੱਕ ਢੋਲ ਚਕਾ ਦੇਣਾ ਤੇ ਦੋ ਫੱਟੇ ਪਏ ਉਹ ਵੀ ਚਕਾ ਦੇਣੇ।
ਤਸਲੇ ਟੁੱਟੇ ਹੋਏ ਉਹ ਵੀ ਚਕਾ ਦਈਏ।
ਉਹ ਵੀ ਵੇਚ ਦੇਣੇ, ਫਾਲਤੂ ਰੱਖ ਕੇ ਵੀ ਕਿਆ ਕਰਨੇ, ਹੈਨਾ।
ਆਹ ਸਾਈਡ ਅਰਥ ਵਾਲਾ ਆ, ਸਾਈਡ ਤੇ ਚੱਲ ਬਾਹਰ ਆ, ਉਹ ਸਾਈਡ ਅੰਦਰ ਆ ਗਿਆ ਹੈ ਨਾ। ਆਹ ਦੇਖੋ, ਆਹ ਸਾਈਡ ਅੰਦਰ ਹੈ। ਦੇਖਦੇ ਬਾਅਦ ਚੋਂ ਕੋਈ ਚੀਜ਼ ਰਖਾ ਦਾਂਗੇ ਉੱਪਰ ਇਹਦੇ, ਜਿੱਦਾਂ ਹੀ ਲੋਟ ਆਉਂਦਾ ਹੋਇਆ ਇਦਾਂ ਹੀ ਰੱਖ ਲਵਾਂਗੇ। ਜੇ ਰਾਤ ਨੂੰ ਕੋਈ ਸੈਰ ਸੂਰ ਕਰਨੀ ਹੁਣ ਐ ਉੱਪਰ ਘੁੰਮ ਹੋ ਜਾਇਆ ਕਰੂੰਗੇ ਇਹਦੇ ਪਰ ਨੂੰ, ਹੈ ਨਾ, ਐਨ ਪੂਰਾ ਗੇੜਾ ਵੱਜ ਜਾਣਾ। ਚਲੋ ਤੇ ਹੁਣ ਕੱਲ੍ਹ ਨੂੰ ਦੇਖਦੇ ਕੱਲ੍ਹ ਨੂੰ ਕੀ ਕਰਦੇ ਆ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ, ਤੇ ਕੱਲ੍ਹ ਨੂੰ ਰਾਜੂ ਨੂੰ ਬੁਲਾਵਾਂਗੇ ਤੇ ਉਹ ਤੇ ਵੀ ਸਾਫ ਸਫਾਈ ਕਰਾਵਾਂਗੇ। ਤੇ ਕੱਲ੍ਹ ਨੂੰ ਦੇਖਦੇ ਸ਼ਾਇਦ ਆਪਣਾ ਉਹ ਵੀ ਆ ਜਾਵੇ ਆਪਣਾ ਰੈਂਪ ਪਰ ਜਿਹੜਾ ਆਪਣਾ ਉਹ ਲੱਗਦਾ, ਕਿਆ ਕਹਿੰਦੇ ਉਹਨੂੰ, ਝਰਨਾ, ਉਹ ਵੀ ਝਰਨਾ ਲਵਾ ਦੇ ਨੇ। ਟਾਈਲਾਂ ਨਾ ਅੱਗੇ ਅੱਗੇ ਟੁੱਟੀ ਜਾਂਦੀਆਂ ਸਾਰੀਆਂ। ਹੁਣ ਜੋ ਪਹਿਲਾਂ ਲੱਗਿਆ ਵਾ ਹੁੰਦਾ ਆਪਣਾ ਤੇ ਉਹ ਟਾਈਲਾਂ ਵੱਜ ਜਾਣੀ ਤੇ ਆ ਹੁਣ ਥੋੜ੍ਹੀ ਵਧਾ ਕੇ ਉਹ ਸੈਟਿੰਗ ਕਰਾ ਹੋਣੀ ਉਹਦੀ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਅਗਲੇ ਬਲੌਗ 'ਚ ਕੱਲ੍ਹ ਨੂੰ। Okay, bye bye.